ਤੀਰਥ ਸਥਾਨ ਤੇ ਝੰਡਾ ਲਹਿਰਾਉਣ ਦਾ ਮਾਮਲਾ, ਰੋਸ ਵਜੋਂ ਵਾਲਮੀਕੀ ਭਾਈਚਾਰੇ ਨੇ ਕੀਤਾ ਵੱਡਾ ਵਿਰੋਧ ਪ੍ਰਦਰਸ਼ਨ। ਅੰਮ੍ਰਿਤਸਰ ਦਾ ਭੰਡਾਰੀ ਪੁਲ ਕੀਤਾ ਬੰਦ। ਵਾਲਮੀਕੀ ਭਾਈਚਾਰੇ ਦੇ ਵੱਖ-ਵੱਖ ਸੰਗਠਨਾਂ ਨੇ ਬੇਅਦਬੀ ਦੀਆਂ ਵਧਦੀਆਂ ਘਟਨਾਵਾਂ ਦੇ ਵਿਰੋਧ 'ਚ ਅੱਜ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ। ਇਹ ਵਿਰੋਧ ਪ੍ਰਦਰਸ਼ਨ ਸਵੇਰੇ 10 ਵਜੇ ਸ਼ੁਰੂ ਹੋਇਆ ਅਤੇ ਸ਼ਾਮ 6 ਵਜੇ ਤੱਕ ਜਾਰੀ ਰਹੇਗਾ। ਭਾਈਚਾਰੇ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਸਰਕਾਰ ਅਤੇ ਪ੍ਰਸ਼ਾਸਨ ਨੇ ਉਹਨਾਂ ਦੀਆਂ ਮੰਗਾਂ ਤੇ ਜਲਦੀ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਦਿਨਾਂ 'ਚ ਨਾ ਸਿਰਫ ਪੰਜਾਬ ਸਗੋਂ ਪੂਰੇ ਭਾਰਤ 'ਚ ਦੇਸ਼ ਵਿਆਪੀ ਬੰਦ ਦਾ ਐਲਾਨ ਕੀਤਾ ਜਾ ਸਕਦਾ ਹੈ। ਇਸ ਮੌਕੇ ਤੇ ਜੈ ਵਾਲਮੀਕੀ ਸੰਗਠਨ ਦੇ ਆਗੂ ਅਤੇ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਦੇ ਪੰਜਾਬ ਮੁਖੀ ਸ਼ਸ਼ੀ ਗਿੱਲ ਨੇ ਕਿਹਾ ਹੈ ਕਿ 27 ਅਕਤੂਬਰ ਨੂੰ ਪਵਿੱਤਰ ਵਾਲਮੀਕੀ ਤੀਰਥ ਸਥਾਨ ਤੇ ਬੇਅਦਬੀ ਦੀ ਗੰਭੀਰ ਘਟਨਾ ਵਾਪਰੀ ਸੀ। ਉਹਨਾਂ ਅਨੁਸਾਰ ਗੱਬਰ ਨਾਮ ਦੇ ਇੱਕ ਵਿਅਕਤੀ ਨੇ ਹਥਿਆਰਾਂ ਨਾਲ ਝੰਡਾ ਲਹਿਰਾ ਕੇ ਮਰਿਆਦਾ ਦੀ ਉਲੰਘਣਾ ਕੀਤੀ, ਜਿਸ ਨਾਲ ਪੂਰੇ ਭਾਈਚਾਰੇ 'ਚ ਡੂੰਘਾ ਗੁੱਸਾ ਫੈਲ ਗਿਆ। ਇਸ ਦੌਰਾਨ ਪੁਲਿਸ ਅਤੇ ਪ੍ਰਸ਼ਾਸਨ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਭੰਡਾਰੀ ਪੁਲ ਦੇ ਆਲੇ ਦੁਆਲੇ ਵੱਡੀ ਗਿਣਤੀ 'ਚ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਨੇ। ਪ੍ਰਸ਼ਾਸਨ ਨੇ ਜਨਤਾ ਨੂੰ ਘੱਟ ਤੋਂ ਘੱਟ ਅਸੁਵਿਧਾ ਦੇਣ ਲਈ ਟ੍ਰੈਫਿਕ ਪ੍ਰਣਾਲੀ 'ਚ ਵਿਸ਼ੇਸ਼ ਬਦਲਾਅ ਕੀਤੇ ਨੇ।
ਹਾਂਜੀ, ਆਪਣਾ ਨਾਮ ਦੱਸ ਕੇ ਜੀ, ਕਿਹੜੀ ਜਗ੍ਹਾ ਤੇ ਧਰਨਾ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਜੀ ਔਰ ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ ਹਾਂ। ਔਰ ਅੱਜ ਜਿਹੜਾ ਧਰਮ ਯੁੱਧ ਮੋਰਚੇ ਵੱਲੋਂ ਭਗਵਾਨ ਵਾਲਮੀਕੀ ਤੀਰਥ ਧਰਮ ਯੁੱਧ ਮੋਰਚਾ ਇੱਕ ਮੰਚ ਬਣਾਇਆ ਗਿਆ, ਉਹਦੇ ਮਾਧਿਅਮ ਤੋਂ ਸਾਰੇ ਸੰਗਠਨਾਂ ਦਾ ਸਮਰਥਨ ਲੈ ਕੇ ਇਹ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਆ। ਉਹ ਇਹ ਕਾਰਨ ਹੈ ਕਿ ਓਮ ਪ੍ਰਕਾਸ਼ ਗੱਬਰ ਨੇ 27 ਤਰੀਕ ਵਾਲੇ ਦਿਨ ਲੋਕਾਂ ਨੂੰ ਵਰਗਲਾ ਕੇ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਭੰਗ ਕੀਤਾ। ਉੱਥੇ ਬੇਅਦਬੀ ਦੇ ਨਾਲ, ਹਥਿਆਰਾਂ ਦੇ ਨਾਲ ਝੰਡੇ ਦੀ ਜਿਹੜਾ ਝੰਡਾ ਚੜਾਇਆ, ਉਹ ਪੂਰਾ ਸਮਾਜ ਨਹੀਂ ਮੰਨਦਾ ਉਸ ਚੀਜ਼ ਨੂੰ। ਸਮਾਜ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਜਿਹੜਾ ਨਿਰਣੇ ਆ ਉਹ ਸਾਡੇ ਸੰਗਠਨਾਂ ਨੂੰ ਨਹੀਂ ਮਨਜ਼ੂਰ। ਜੇਕਰ ਸੰਗਠਨਾਂ ਦੀ ਮਨਜ਼ੂਰੀ ਹੋਊਗੀ ਤੇ ਉੱਥੇ ਝੰਡਾ ਚੜੂਗਾ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕੀਤੀ ਆ, ਉਨੀ ਦੇਰ ਤੱਕ ਭੰਡਾਰੀ ਪੁਲ ਜਾਮ ਰਹੂਗਾ ਜਿੰਨੀ ਦੇਰ ਤੱਕ ਝੰਡਾ ਨਹੀਂ ਉਤਰੂਗਾ ਔਰ ਉਹਦੇ ਨਾਲ ਜਿਹੜੇ ਵਿਅਕਤੀਆਂ ਨੇ ਉੱਥੇ ਬੇਅਦਬੀ ਕੀਤੀ ਆ ਉਹਨਾਂ ਤੇ ਪਰਚਾ ਨਹੀਂ ਹੋਊਗਾ ਉਨੀ ਦੇਰ ਤੱਕ ਇਹ ਚੱਲਦਾ ਰਹੂਗਾ ਜੀ।
ਬੇਅਦਬੀ ਕਿਹਦੇ ਵੱਲੋਂ ਕੀਤੀ ਗਈ ਤੇ ਕਿਸ ਤਰ੍ਹਾਂ ਦੀ ਬੇਅਦਬੀ?
ਇਹ ਓਮ ਪ੍ਰਕਾਸ਼ ਗੱਬਰ ਦੇ ਨਾਲ ਸੇਵਕਨਾਥ ਹੈ ਇੱਕ ਬਾਬਾ, ਉਹਨੇ ਇਹ ਸਾਰੀ ਜਿਹੜੀ ਲੀਲਾ ਰਚੀ ਹੈ, ਉਹ ਸ਼ੜਯੰਤਰ ਰਚਿਆ। ਇਹਨਾਂ ਨੇ ਜਾਣ ਬੁੱਝ ਕੇ ਉੱਥੇ ਇਸ ਮੁੱਦੇ ਨੂੰ ਉਠਾ ਕੇ ਸ਼ਰਾਈਨ ਬੋਰਡ ਜਿਹੜਾ ਕਿ ਸਰਕਾਰੀ ਉੱਥੇ ਬਣਿਆ ਪਿਆ ਵਾ, ਜਿਹਦੇ ਚੇਅਰਮੈਨ ਮੁੱਖ ਮੰਤਰੀ ਆ, ਮੁੱਖ ਮੰਤਰੀ ਓਮ ਜਿਹੜਾ ਭਗਵੰਤ ਮਾਨ ਹੈ, ਉਹਨੂੰ ਸ਼ਰਮ ਚਾਹੀਦੀ ਆ ਕਿ ਕਮ ਸੇ ਕਮ ਜਿੱਥੇ ਤੂੰ ਚੇਅਰਮੈਨ ਆ ਉੱਥੇ ਜਬਰਨ ਕੋਈ ਝੰਡਾ ਚੜਾ ਜੇ, ਜਬਰਨ ਕੋਈ ਬੇਅਦਬੀ ਕਰ ਜੇ, ਉੱਥੇ ਤੁਸੀਂ ਐਕਸ਼ਨ ਨਹੀਂ ਲੈ ਰਹੇ। ਇਹ ਫੇਲੀਅਰ ਆ ਸਰਕਾਰ। ਅਸੀਂ ਇਹੀ ਸਰਕਾਰ ਨੂੰ ਮੰਗ ਕਰਾਂਗੇ ਕਿ ਜਾਂ ਤੇ ਅਸਤੀਫਾ ਦੇ ਦਿਓ ਤੇ ਜਾਂ ਇਦਾਂ ਦੀਆਂ ਬੇਅਦਬੀਆਂ ਰੋਕੋ।
ਜਿਹੜਾ ਧਰਨਾ ਹੈ ਕਿੰਨੀ ਦੇਰ ਚੱਲੇਗਾ ਤੇ ਕਿੰਨੀਆਂ ਜਥੇਬੰਦੀਆਂ ਪਹੁੰਚ ਰਹੀਆਂ?
ਇਹ ਤਕਰੀਬਨ ਪੰਜਾਬ ਦੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਉਹ ਸਾਰਿਆਂ ਨੂੰ ਇੱਥੇ ਸਹਿਮਤੀ ਆ, ਚਾਹੇ ਉਹ ਚਰੰਗਾ ਆ, ਚਾਹੇ ਉਹ ਅਸਮਾਨੀ ਆ, ਚਾਹੇ ਉਹ ਭਗਵਾਂ ਆ, ਚਾਹੇ ਉਹ ਲਾਲ ਆ, ਸਾਰਿਆਂ ਦਾ ਸਮਰਥਨ ਹੈ ਇਸ ਸੰਗਠਨ ਨੂੰ, ਔਰ ਇਹ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੇ ਬੁੱਧੀਜੀਵੀ ਫੈਸਲਾ ਨਹੀਂ ਲੈਣਗੇ ਕੋਈ।
ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।